Hello and welcome guys, ਕੀ ਹਾਲ ਚਾਲ ਆ ਬਾਬੇ? ਠੀਕ ਠਾਕ ਹੋ? ਸਿਹਤਾਂ ਕਾਇਮ ਆ? Welcome ਆ ਤੁਹਾਡਾ ਆਪਣਾ YouTube channel Meet and Preet Vlogs ਤੇ। ਤੇ ਲੱਗੇ ਮੈਂ ਵਲੌਗ ਦੀ ਸਟਾਰਟਿੰਗ ਕਰਨ। ਤੇ ਐਕਚੁਅਲੀ ਮੈਂ ਰਾਤੀ ਗਿਆ ਸੀ ਹਸਪੀਟਲ, ਮੇਰੇ ਫਰੈਂਡ ਦੀ ਮੰਮੀ ਐਡਮਿਟ ਆ ਉੱਥੇ। ਤੇ ਤੁਹਾਨੂੰ ਪਤਾ ਹੀ ਆ ਹਸਪੀਟਲ 'ਚ ਬੰਦਾ ਜਿਵੇਂ ਰਾਤ ਰਹਿੰਦੇ ਨੇ ਯਾਰ, ਥੋੜ੍ਹੀ ਜਿਹੀ ਕੰਡੀਸ਼ਨ ਬੰਦੇ ਦੀ ਉੱਦਾਂ ਦੀ ਹੋ ਜਾਂਦੀ ਹੈ। ਮੈਂ ਵੀ ਖੁਦ ਬਿਮਾਰ ਚੱਲ ਰਿਹਾ ਕਿਉਂਕਿ ਖੰਘ, ਜ਼ੁਕਾਮ, ਬੁਖਾਰ ਕੁਛ ਇੱਦਾਂ ਹੋਇਆ ਪਿਆ ਹੈ ਨਾ। ਤੇ ਅੱਜ ਮੀਤ ਹੋਣੀ ਲੱਗੇ ਨੇ ਅਲੱਗ ਤੇ ਤਰੀਕੇ ਦੀ ਯੂਨੀਕ ਜਿਹੀ ਰੈਸਪੀ ਇੱਕ। ਬਾਕੀ ਇਹਨੇ ਮੈਨੂੰ ਦੱਸਿਆ ਇਹ ਕੀ ਬਣਾ ਰਹੇ ਨੇ, ਤੁਸੀਂ ਵੀ ਦੇਖਿਓ। ਤੇ ਰੈਸਪੀ ਬੜੀ ਘੈਂਟ ਆ ਤੇ ਤੁਸੀਂ ਆਪਣੇ ਘਰੇ ਜ਼ਰੂਰ ਟਰਾਈ ਕਰਿਓ। ਜਿਵੇਂ ਜਿਵੇਂ ਬਣਾਉਣਗੇ ਉਵੇਂ ਉਵੇਂ ਜ਼ਰੂਰ ਫੋਲੋ ਕਰਕੇ ਇੱਕ ਵਾਰ ਆਪਣੇ ਘਰੇ ਜ਼ਰੂਰ ਬਣਾ ਕੇ ਦੇਖਿਆ ਕਰੋ। ਜੇ ਤੁਹਾਨੂੰ ਸਾਡੀ ਰੈਸਪੀ ਵਧੀਆ ਲੱਗਦੀ ਤਾਂ ਵੀਡੀਓ ਨੂੰ ਲਾਈਕ, ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਕਿ ਵੀਡੀਓ ਜਿਹੜੀ ਰੈਸਪੀ ਆ ਤੁਸੀਂ ਟਰਾਈ ਕੀਤੀ ਸੀ, ਤੁਹਾਨੂੰ ਕਿਵੇਂ ਦੀ ਲੱਗੀ। ਆਪਣਾ ਰਿਵਿਊ ਦੇਣਾ ਬਹੁਤ ਜ਼ਰੂਰੀ ਹੁੰਦਾ ਕਿਉਂਕਿ ਇੱਕ ਰਿਵਿਊ ਇਹੋ ਜਿਹੀ ਚੀਜ਼ ਆ, ਜੇ ਆਪਾਂ ਕਿਤੇ ਕਿਤੇ ਜਾਂਦੇ ਵੀ ਆ ਜਾਂ ਕੁਛ ਖਾਣ ਪੀਣ, ਜਿਵੇਂ ਚਲੋ ਨੋਰਮਲੀ ਛੋਟੀ ਮੋਟੀ ਦੁਕਾਨਾਂ 'ਤੇ ਨਹੀਂ ਹੁੰਦਾ, ਜਾਂ ਤੁਸੀਂ ਕਿਸੇ ਬੜੇ ਰੈਸਟੋਰੈਂਟ KFC, ਮੈਕਡ ਕਿੱਥੇ ਵੀ ਜਾਂਦੇ ਯਾਰ, ਡਜ਼ਨਟ not matter. ਅਤੇ ਮਤਲਬ ਜਿੱਥੇ ਵੀ ਜਾਂਦੇ ਹੋ ਇੱਕ ਰਿਵਿਊ ਮੰਗਦੇ ਨੇ। ਰਿਵਿਊ ਕਾਹਦੇ ਵਾਸਤੇ ਹੁੰਦਾ ਕਿ ਜਿਵੇਂ ਉਹਨਾਂ ਦੀ ਸਰਵਿਸ ਆ ਜਾਂ ਫੂਡ ਆ, ਉਹਦੀ ਕੁਆਲਿਟੀ ਨੂੰ ਲੈ ਕੇ। ਅਤੇ then ਮੈਂ ਤੁਹਾਨੂੰ ਇਹੀ ਚੀਜ਼ ਕਹਿਣਾ ਚਾਹੁੰਦਾ, ਜੇ ਤੁਸੀਂ ਮਤਲਬ ਸਾਡੀ ਰੈਸਪੀ ਵਾਲੇ ਵਲੋਗ ਦੇਖਦੇ ਹੋ, ਆਪਣੇ ਘਰੇ ਜ਼ਰੂਰ ਬਣਾ ਕੇ ਖਾਇਆ ਕਰੋ। ਤੁਸੀਂ ਇਹਨੂੰ ਬਣਾ ਕੇ ਖਾਂਦੇ ਹੋ ਤਾਂ then review ਸਾਨੂੰ ਕਮੈਂਟਾਂ ਦੇ ਅੰਦਰ ਜ਼ਰੂਰ ਦਿਆ ਕਰੋ। ਇੱਕ ਵਾਰ ਕਮੈਂਟ ਕਰ ਦਿਆ ਕਰੋ। ਤੁਹਾਡੇ ਕਮੈਂਟ ਦੇ ਨਾਲ ਇੱਕ ਸਾਨੂੰ ਮਤਲਬ ਇੱਕ ਉਮੀਦ ਹੁੰਦੀ ਆ ਅਤੇ ਇੱਕ ਹੌਸਲਾ ਹੁੰਦਾ। ਜਿਵੇਂ ਕਹਿੰਦੇ ਨੇ ਕਿ ਹੌਸਲਾ ਬਹੁਤ ਵੱਡੀ ਚੀਜ਼ ਆ, ਬੰਦੇ ਨੂੰ ਕਾਫੀ ਉੱਪਰ ਤੱਕ ਲੈ ਜਾਂਦੀ ਆ। ਅਤੇ then ਉਹੀ ਚੀਜ਼ ਆ ਮਿੱਤਰੋ, ਜੇ ਤੁਸੀਂ ਮਤਲਬ ਸਾਨੂੰ ਕਮੈਂਟ ਕਰਕੇ ਦੱਸ ਦੋਗੇ ਕਿ ਹਾਂ ਤੁਹਾਡੀ ਰੈਸਪੀ ਅਸੀਂ ਘਰੇ ਟਰਾਈ ਕੀਤੀ ਸੀ, then ਸਾਨੂੰ ਬਹੁਤ ਵਧੀਆ ਲੱਗੀ, ਇੱਦਾਂ ਬਣਾਇਆ, ਯੂਨੀਕ ਸਟਾਈਲ ਸੀ, ਅਤੇ then ਸਾਨੂੰ ਮਤਲਬ ਐਪਰੀਸ਼ੀਏਟ ਹੁੰਦਾ ਨਾ, ਜਿਵੇਂ ਆਪਾਂ ਕਿਸੇ ਨੂੰ ਐਪਰੀਸ਼ੀਏਟ ਕਰਦੇ ਹਾਂ, then ਉਹੀ ਚੀਜ਼ ਆ। ਅਤੇ ਸਾਨੂੰ ਕਮੈਂਟਾਂ 'ਚ ਐਪਰੀਸ਼ੀਏਟ ਜ਼ਰੂਰ ਕਰਿਆ ਕਰੋ, ਆਪਣੇ ਘਰੇ ਟਰਾਈ ਕਰਿਆ ਕਰੋ। ਅਤੇ ਬਾਕੀ ਮੀਤ ਹੁਣ ਅੱਗੇ ਲੱਗੇ ਨੇ ਇਹ ਰੈਸਪੀ ਬਣਾਉਣ, ਤੁਸੀਂ ਦੇਖਦੇ ਜਾਓ ਕਿਵੇਂ ਕਿਵੇਂ ਬਣਾਉਂਦੇ ਨੇ, ਕੀ ਕੀ ਇਹਨਾਂ ਵਿੱਚ ਐਡ ਕਰਦੇ ਨੇ। ਯੂਨੀਕ ਜਿਹਾ ਸਟਾਈਲ ਆ ਅਤੇ ਯੂਨੀਕ ਜਿਹੀ ਰੈਸਪੀ ਆ। Thank you so much, ਬਾਕੀ ਤੁਸੀਂ ਜ਼ਰੂਰ ਦੇਖਿਓ। ਹੋਰ ਤੁਹਾਨੂੰ ਦਿਖਾ ਦਿੰਦਾ, ਆਪਣੇ ਜਿਹੜੇ 1256 ਸਬਸਕ੍ਰਾਈਬਰ ਕੰਪਲੀਟ ਹੋ ਚੁੱਕੇ ਨੇ। ਤੇ then ਮਿੱਤਰੋ ਇੱਕ ਚੀਜ਼ ਹੋਰ ਤੁਹਾਨੂੰ ਦੱਸ ਦਿੰਦਾ, ਜਿਵੇਂ ਤੁਸੀਂ ਵੀਡੀਓ ਦੇਖਦੇ ਹੋ ਤੇ ਯਾਰ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ। ਮੈਕਸੀਮਮ ਲੋਕਾਂ ਨੇ ਸਬਸਕ੍ਰਾਈਬ ਨਹੀਂ ਕਰਿਆ ਜਿਸ ਹਿਸਾਬ ਨਾਲ ਵੀਡੀਓ ਦੇ ਵਿਊ ਆਉਂਦੇ ਨੇ ਉਸ ਹਿਸਾਬ ਨਾਲ ਲੋਕਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਹੋਇਆ। ਤਾਂ ਯਾਰ ਪਲੀਜ਼ ਜਦੋਂ ਅਸੀਂ ਮਤਲਬ ਆਪਣਾ YouTube ਵਾਲਾ ਪ੍ਰੋਸੈਸ ਜਿਹੜਾ ਖੋਲ੍ਹ ਕੇ ਅਸੀਂ ਚੈੱਕ ਕਰਦੇ ਹਾਂ ਤਾਂ then ਉਹ 'ਚ ਇਹੀ ਚੀਜ਼ ਸ਼ੋਅ ਕਰਦੀ ਆ ਕਿ ਸਬਸਕ੍ਰਾਈਬਰ ਵੀਡੀਓ ਘੱਟ ਦੇਖਦੇ ਨੇ, ਜਿਹੜੇ ਨੋਨ ਸਬਸਕ੍ਰਾਈਬਰ ਨੇ ਉਹ ਜ਼ਿਆਦਾ ਦੇਖਦੇ ਨੇ। Then ਯਾਰ ਜੇ ਤੁਹਾਨੂੰ ਸਾਡੀ ਵੀਡੀਓ ਘੈਂਟ ਲੱਗਦੀ ਹੁੰਦੀ ਤਾਂ ਪਲੀਜ਼ ਵੀਡੀਓ ਨੂੰ ਦੇਖ ਕੇ ਕਮੈਂਟ ਕਰਕੇ, ਲਾਈਕ ਕਰਕੇ, ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਆ ਕਰੋ। ਅਤੇ ਬੈਲ ਆਈਕਨ ਦੱਬਣਾ ਮੋਸਟ ਇੰਪੋਰਟੈਂਟ ਆ। ਮੋਸਟ ਇੰਪੋਰਟੈਂਟ ਕਿਉਂ ਆ? ਕਿਉਂਕਿ ਜਿੱਦਾਂ ਹੀ ਅਸੀਂ ਵੀਡੀਓ ਅਪਲੋਡ ਕਰਦੇ ਹਾਂ ਅਤੇ ਤੁਹਾਨੂੰ ਨਾਲ ਦੀ ਨਾਲ ਨੋਟੀਫਿਕੇਸ਼ਨ ਪਹੁੰਚਦੇ, ਤੁਸੀਂ ਨਾਲ ਦੀ ਨਾਲ ਵੀਡੀਓ ਓਪਨ ਕਰੋ ਅਤੇ ਵੀਡੀਓ ਪਲੇ ਕਰੋ ਯਾਰ, ਤੁਹਾਨੂੰ ਨਾਲ ਦੀ ਨਾਲ ਸਾਡਾ ਵਲੋਗ ਦੇਖਣ ਨੂੰ ਮਿਲ ਜਾਂਦਾ। ਅਤੇ ਇੱਕ ਚੀਜ਼ ਤੁਹਾਨੂੰ ਹੋਰ ਦੱਸ ਦਿੰਦਾ ਮੈਂ, ਆਪਣਾ ਜਿਹੜਾ 1000 ਸਬਸਕ੍ਰਾਈਬਰ ਸੀ ਉਹ ਤਾਂ then ਆਪਣੇ ਕੰਪਲੀਟ ਨੇ। ਅਤੇ ਉਸ ਤੋਂ ਬਾਅਦ ਮਤਲਬ ਜੋ ਵੀ YouTube ਦੀ ਪ੍ਰੋਸੈਸਿੰਗ ਹੁੰਦਾ ਸਾਰਾ ਕੰਪਲੀਟ ਆ। ਬਾਕੀ thank you so much, ਤੁਹਾਡੇ ਸਪੋਰਟ ਦੀ ਲੋੜ ਆ ਅਤੇ ਯਾਰ ਸਪੋਰਟ ਦੱਬ ਕੇ ਕਰਿਆ ਕਰੋ। ਔਰ ਮੈਂ ਜਿਵੇਂ ਹੁਣ ਕਹਿ ਤਾ ਲੋਕਾਂ ਨੇ, ਤੁਸੀਂ ਮੈਟਰ ਨਾ ਕਰਿਓ, ਤੁਸੀਂ ਸਾਰੇ ਸਾਡੇ ਫਰੈਂਡ ਹੋ, ਫੈਮਿਲੀ ਮੈਂਬਰ ਹੋ, ਐਕਚੁਅਲੀ ਤੁਸੀਂ ਫਰੈਂਡਸ ਲਾ ਲਓ ਜਾਂ ਫਿਰ ਤੁਸੀਂ ਸਾਡੇ ਫੈਮਿਲੀ ਮੈਂਬਰ ਹੀ ਹੋ, ਕਿਉਂਕਿ ਜੇ ਤੁਸੀਂ ਸਾਡੇ ਨਾਲ ਜੁੜੇ ਹੋ, ਤੁਸੀਂ ਸਾਡੀ ਵੀਡੀਓ ਦੇਖਦੇ ਹੋ, ਇਸ ਚੀਜ਼ ਨੂੰ ਮਾਈਂਡ ਨਾ ਕਰਿਓ। ਤੁਸੀਂ ਇੱਕ ਸਾਡੇ ਫੈਮਿਲੀ ਮੈਂਬਰ, YouTube ਇੱਕ ਫੈਮਿਲੀ ਹੀ ਹੈ ਸਾਡੀ, ਜਿਹਦੀ ਸਪੋਰਟ ਨਾਲ ਅਸੀਂ ਇੱਥੇ ਤੱਕ ਆ ਤੇ ਅੱਗੇ ਤੁਹਾਡੀ ਸਪੋਰਟ ਦੀ ਲੋੜ ਹੈ, ਇੱਦਾਂ ਹੀ ਸਪੋਰਟ ਕਰਦੇ ਰਹੋ ਯਾਰ। ਇੱਕ ਹੋਰ ਪੰਗਾ ਪੈ ਗਿਆ, ਮੀਤ ਦੀ ਚੜ੍ਹ ਗਈ, ਨਸ ਚੜ੍ਹ ਗਈ ਇਹਦੀ ਤੇ ਵਲੋਗ ਮੈਨੂੰ ਸ਼ੂਟ ਕਰਨਾ ਪੈਣਾ, ਕਿਉਂਕਿ ਮੈਂ ਦੇਖਿਆ ਤੁਸੀਂ ਮੈਂ ਦਵਾਈ ਲੈ ਕੇ ਹਟਿਆ ਸੀ, ਮੈਨੂੰ ਖੁਦ ਪਸੀਨਾ ਜਿਹਾ ਆਈ ਜਾਂਦਾ, ਤਾਂ ਕਰਕੇ ਵਲੋਗ ਮੈਨੂੰ ਹੀ ਸ਼ੂਟ ਕਰਨਾ ਪੈਣਾ। ਚੱਲਦੇ ਦੇਖਦੇ ਮੰਮੀ ਨੇ ਕੀ ਬਣਾ ਲਿਆ, ਦਿਖਾਨਾ ਤੁਹਾਨੂੰ। ਕਿਆ ਹੋ ਗਿਆ?
ਯਾਰ, ਵੀਡੀਓ ਨਾ ਸ਼ੂਟ ਕਰੋ ਸਨੀ, ਮੇਰੀ ਪਹਿਲਾਂ ਹੀ ਜਾਨ ਨਿਕਲੀ ਹੋਈ ਆ, ਤੁਹਾਡਾ ਹਾਸਾ ਆਊਗਾ।
ਤੇ ਲੋ ਵੀ ਮਿੱਤਰੋ, ਚੈੱਕ ਕਰੋ, ਬਾਕੀ ਸਾਰਾ ਇੰਗਰੀਡੀਅੰਟਸ ਸਾਰੇ ਤਿਆਰ ਨੇ ਤੇ ਦੇਖਦੇ ਹਾਂ ਹੁਣ ਕਿਵੇਂ ਰੈਸਪੀ ਬਣਾਉਂਦੇ ਨੇ, ਤੁਹਾਨੂੰ ਦੱਸਦੇ ਹਾਂ ਫਿਰ ਕੱਲੀ ਕੱਲੀ ਚੀਜ਼। ਰੈਸਪੀ ਹੈ ਕਿਹੜੀ ਹੈ ਮੰਮੀ ਵੈਸੇ?
ਅੱਜ ਆਪਾਂ ਚਨਾ ਦਾਲ ਪੂੜੀ ਬਣਾਵਾਂਗੇ।
ਲੋ ਮਿੱਤਰੋ, ਰੈਸਪੀ ਦਾ ਨਾਮ ਹੈਗਾ ਚਨਾ ਦਾਲ ਪੂੜੀ ਤੇ ਬਣਨੀ ਕਿਵੇਂ ਹੁਣ ਤੁਸੀਂ ਚੈੱਕ ਕਰੋ।
ਇਹ ਆਪਾਂ ਨੇ ਚਣਿਆਂ ਦੀ ਦਾਲ ਨੂੰ ਰਾਤ ਨੂੰ ਭਿਓ ਕੇ ਰੱਖਤਾ।
ਠੀਕ ਹੈ।
ਭਿਓ ਕੇ ਰੱਖਣ ਤੋਂ ਬਾਅਦ ਆਪਾਂ ਨੇ ਸਵੇਰੇ ਇਹਨੂੰ ਪੀਸ ਲਿਆ। ਇਹਨੂੰ ਬਿਲਕੁਲ ਬਰੀਕ ਨਹੀਂ ਪੀਸਣਾ।
ਠੀਕ ਹੈ।
ਆਪਾਂ ਨੇ ਦਰਦਰਾ ਪੀਸਣਾ ਇਹਨੂੰ, ਠੀਕ ਹੈ।
ਲੋ ਜੀ ਦੋਸਤੋ, ਤੁਸੀਂ ਦੇਖ ਲਓ, ਜਿਹੜੀ ਚਣਿਆਂ ਦੀ ਦਾਲ ਹੁੰਦੀ ਹੈ, ਇਹਨੂੰ ਰਾਤ ਨੂੰ ਭਿਓ ਕੇ ਰੱਖ ਦਿਓ ਤੇ ਸਵੇਰੇ ਉੱਠ ਕੇ ਇਹਨੂੰ ਮਿਕਸੀ 'ਚ ਗ੍ਰਾਈਂਡ ਕਰਨਾ, ਮਤਲਬ ਜ਼ਿਆਦਾ ਪਤਲਾ ਨਹੀਂ ਪੀਸਣਾ, ਥੋੜ੍ਹਾ ਥੋੜ੍ਹਾ ਜਿਵੇਂ ਕਹਿੰਦੇ ਮੋਟਾ ਮੋਟਾ ਜਿਹਾ, ਮੋਟਾ ਮੋਟਾ ਹੀ ਰੱਖਣਾ।
ਮੋਟਾ ਮੋਟਾ ਪੀਸਣਾ।
ਤੇ then ਜਿਹੜਾ ਹੋਰ ਇੰਗਰੀਡੀਅੰਟਸ ਹੈ ਆਪਣੀ, ਉਹ ਹੈਗੇ ਆ ਆਲੂ ਵੀ ਨੇ। ਇਹ ਆਲੂ ਉਬਾਲੇ ਹੋਏ ਨੇ?
ਆਲੂ ਦੀ ਸਬਜ਼ੀ ਬਣਾਵਾਂਗੇ ਨਾਲ। ਚਨਾ ਦਾਲ ਪੂੜੀ ਤੇ ਆਲੂ ਦੀ ਗ੍ਰੇਵੀ ਵਾਲੀ ਸਬਜ਼ੀ।
ਓਕੇ, ਆਲੂ। ਲੋ ਜੀ ਮਿੱਤਰੋ, ਚੈੱਕ ਕਰੋ ਨੈਕਸਟ ਪ੍ਰੋਸੈਸ ਹੁਣ।
ਠੀਕ ਹੈ, ਆਪਾਂ ਪਹਿਲਾਂ ਪਾਵਾਂਗੇ ਚਨਾ ਦਾਲ।
ਠੀਕ ਹੈ।
ਠੀਕ ਆ, ਜਿਵੇਂ ਹਾਫ ਕਟੋਰੀ ਲਾ ਲਓ ਮੈਜ਼ਰਮੈਂਟ ਦੇ ਹਿਸਾਬ ਨਾਲ, ਹਾਫ ਕਟੋਰੀ ਲਾ ਲਓ, ਠੀਕ ਆ।
ਹਾਂਜੀ, ਓਕੇ।
ਉਸ ਤੋਂ ਬਾਅਦ ਇਹ 'ਚ ਪਾਵਾਂਗੇ ਆਪਾਂ ਸਿਰਫ 2 ਚਮਚ ਸੂਜੀ, ਜ਼ਿਆਦਾ ਨਹੀਂ,
ਅੱਛਾ, ਲੋ ਵੀ ਦੋਸਤੋ, 2 ਚਮਚ ਤੁਸੀਂ ਐਡ ਕਰਨੇ ਵਿੱਚ ਸੂਜੀ।
ਸੂਜੀ ਦੇ।
ਉਸ ਤੋਂ ਬਾਅਦ ਮਿੱਤਰੋ, ਅੱਛਾ, ਅਦਰਕ ਤੇ ਹਰੀ ਮਿਰਚ ਮਿੱਤਰੋ ਇਹਦੇ ਵਿੱਚ ਦੁਬਾਰੇ ਐਡ ਹੋਊਗੀ।
ਤੇ ਅਦਰਕ ਤੇ ਹਰੀ ਮਿਰਚ। ਹਰੀ ਮਿਰਚ, ਹਾਂ,
ਠੀਕ ਹੈ ਜੀ। ਤੇ ਉਸ ਤੋਂ ਬਾਅਦ ਜਿਹੜਾ ਨੈਕਸਟ ਸਟੈਪ ਆ ਉਹ ਚੈੱਕ ਕਰੋ।
ਤੇ ਬਿਲਕੁਲ ਥੋੜ੍ਹਾ ਜਿਹਾ ਧਨੀਆ ਪਾਊਡਰ।
ਓਕੇ, ਧਨੀਆ ਪਾਊਡਰ ਮਿੱਤਰੋ ਹੈ ਇੱਕ ਥੋੜ੍ਹਾ ਜਿਹਾ ਪਾ ਲੈਣਾ ਹੈ ਟੇਸਟ ਦੇ ਅਕੋਰਡਿੰਗ ਤੁਸੀਂ।
ਅੱਛਾ, ਆਪਾਂ ਜਵੈਣ ਨੂੰ ਪਾ ਦਾਂਗੇ ਕਰਸ਼ ਕਰਕੇ।
ਤੇ ਮਿੱਤਰੋ ਜਵੈਣ ਐਡ ਕਰਨੀ ਹੈ। ਜਵੈਣ ਦਾ ਪਾਉਣ ਦਾ ਫਾਇਦਾ ਇੱਕ ਇਹ ਹੈ ਕਿ ਕੋਈ ਵੀ ਚੀਜ਼ ਤੁਸੀਂ ਖਾਂਦੇ ਪੀਂਦੇ ਹੋ, ਨਾਲ ਦੀ ਨਾਲ ਤੁਹਾਨੂੰ ਹਜ਼ਮ ਆ ਜਾਂਦਾ। ਆਪਾਂ ਜਿਹੜੀ ਵੀ ਚੀਜ਼ਾਂ ਵਿੱਚ ਯੂਜ਼ ਕਰਦੇ ਹਾਂ, ਉਹਨਾਂ ਦਾ ਕੁਛ ਨਾ ਕੁਛ ਮਕਸਦ ਅਸੀਂ ਜ਼ਰੂਰ ਰੱਖਦੇ ਹਾਂ। ਮਕਸਦ ਰੱਖਣ ਦਾ ਮਤਲਬ ਇਹੀ ਹੁੰਦਾ ਕਿ ਚੀਜ਼ ਹਜ਼ਮ ਹੋ ਜਾਂਦੀ ਹੈ ਬੰਦੇ ਨੂੰ। ਸਹੀ ਹੈ ਮੰਮੀ?
ਸਹੀ ਹੈ।
ਅਤੇ ਉਸ ਤੋਂ ਬਾਅਦ ਨੈਕਸਟ ਸਟੈਪ ਹੈਗਾ ਮਿੱਤਰੋ ਕਸਤੂਰੀ ਮੇਥੀ।
ਫਿਰ ਆਪਾਂ ਕਸਤੂਰੀ ਮੇਥੀ।
ਕਸਤੂਰੀ ਮੇਥੀ ਦਾ ਇਹ ਹੈ ਮਿੱਤਰੋ, ਇਹਦਾ ਜਿਹੜਾ ਟੇਸਟ ਆ ਉਹ ਡਿਫਰੈਂਟ ਹੁੰਦਾ, ਹਰ ਇੱਕ ਚੀਜ਼ਾਂ 'ਚ ਇਹਦਾ ਅਲੱਗ-ਅਲੱਗ ਸਵਾਦ ਆ ਜਾਂਦਾ। ਅਤੇ ਆਪਾਂ ਉਹੀ ਚੀਜ਼ਾਂ ਐਡ ਕਰਦੇ ਹਾਂ ਜਿਹੜੀ ਆਪਣੀ ਸਿਹਤ ਲਈ ਵਧੀਆ ਹੁੰਦੀਆਂ ਨੇ। ਅਤੇ ਨੈਕਸਟ ਸਟੈਪ ਚੈੱਕ ਕਰੋ।
ਇਹ 'ਚ ਪਾਵਾਂਗੇ ਆਪਾਂ ਨਮਕ,
ਨਮਕ ਤੁਸੀਂ ਮਿੱਤਰੋ ਆਪਣੇ ਸਵਾਦ ਅਨੁਸਾਰ ਵੀ ਪਾ ਸਕਦੇ ਹੋ।
ਥੋੜ੍ਹੀ ਜਿਹੀ ਹਲਦੀ ਤੇ ਬਿਲਕੁਲ ਥੋੜ੍ਹੀ ਲਾਲ ਮਿਰਚ, ਬਿਲਕੁਲ ਥੋੜ੍ਹੀ।
ਉਸ ਤੋਂ ਬਾਅਦ ਐਡ ਕਰ ਰਹੀ ਆਪਾਂ ਹਲਦੀ। ਠੀਕ ਹੈ, ਕਿਉਂਕਿ ਮਿੱਤਰੋ ਆਪਾਂ ਵਿੱਚ ਗ੍ਰੀਨ ਚਿੱਲੀ ਐਡ ਕਰ ਚੁੱਕੇ ਹਾਂ, then ਇਹ ਤੁਸੀਂ ਜ਼ਿਆਦਾ ਨਹੀਂ, ਥੋੜ੍ਹਾ ਲਿਟਲ ਬਿਟ ਤੁਸੀਂ ਐਡ ਕਰ ਲਿਓ। ਨੈਕਸਟ ਸਟੈਪ ਚੈੱਕ ਕਰਦੇ ਹਾਂ ਮਿੱਤਰੋ। ਨੈਕਸਟ ਸਟੈਪ ਹੈਗਾ ਜੀ ਆਪਣਾ,
ਤੇ ਇਹਦੇ ਵਿੱਚ ਆਪਾਂ ਪਾਵਾਂਗੇ 2 ਕੌਲੀ ਕਣਕ ਦਾ ਆਟਾ।
ਓਕੇ, 2 ਕੌਲੀਆਂ ਮਿੱਤਰੋ ਇਹਦੇ ਵਿੱਚ ਆਪਾਂ ਨੇ ਐਡ ਕਰ ਲੈਣੀਆਂ ਆਟੇ ਦੀਆਂ।
ਕਣਕ ਦਾ ਆਟਾ, ਠੀਕ ਆ।
ਠੀਕ ਹੈ,
ਤੇ ਲਾਸਟ ਵਿੱਚ ਇਹਦੇ ਵਿੱਚ ਪਾਵਾਂਗੇ ਆਪਾਂ ਹਰਾ ਧਨੀਆ।
ਕਿਆ ਬਾਤ ਹੈ ਮਿੱਤਰੋ, ਜਿਹੜੀ ਮਤਲਬ ਹਰ ਇੱਕ ਚੀਜ਼ ਦੀ ਸ਼ਾਨ ਹੁੰਦੀ ਹੈ, ਜਿਹੜਾ ਕਲਰ ਹੁੰਦਾ, ਮਤਲਬ ਦੇਖਣ ਨਾਲ ਹੀ ਡਿਫਰੈਂਟ ਚੀਜ਼ ਲੱਗਦੀ ਹੈ, ਉਹ ਹੈਗਾ ਧਨੀਆ। ਆਪਾਂ ਧਨੀਆ ਵਿੱਚ ਐਡ ਕਰ ਦਿੱਤਾ। ਅਤੇ ਅੱਜ ਦੀ ਜਿਹੜੀ ਰੈਸਪੀ ਮਿੱਤਰੋ, ਦਾਲ ਕਿਹੜੀ ਪੂੜੀ ਦੀ?
ਦਾਲ ਪੂੜੀ, ਚਨਾ ਦਾਲ।
ਚਨਾ ਦਾਲ ਪੂੜੀ। ਅਤੇ ਡਿਫਰੈਂਟ ਰੈਸਪੀ ਆ, ਨਵੀਂ ਰੈਸਪੀ ਆ, ਅਤੇ ਚੈੱਕ ਕਰਿਓ ਤੁਸੀਂ।
ਫਿਰ ਇਹਨੂੰ ਆਪਾਂ ਚੰਗੀ ਤਰ੍ਹਾਂ, ਇਹਨੂੰ ਦਾਲ ਨੂੰ ਤੇ ਸਾਰੇ ਮਸਾਲਿਆਂ ਨੂੰ ਚੰਗੀ ਤਰ੍ਹਾਂ ਆਟੇ ਦੇ ਵਿੱਚ ਮਿਕਸ ਕਰ ਲਓ।
ਲਓ ਜੀ, ਜੋ ਜੋ ਆਪਾਂ ਮਿੱਤਰੋ ਸਾਰਾ ਸਮਾਨ ਪਾਇਆ ਸੀ ਉਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਧਨੀਏ ਦਾ ਜਿਹੜਾ ਡਿਫਰੈਂਟ ਜਿਹਾ ਕਲਰ ਆ ਰਿਹਾ ਵਿੱਚ, ਬੜਾ ਸੋਹਣਾ ਲੱਗ ਰਿਹਾ। ਅਤੇ ਤੁਹਾਨੂੰ ਪਤਾ ਹੀ ਹੈ ਬਾਕੀ ਜਿਹੜੀ ਜਿਹੜੀ ਚੀਜ਼ਾਂ ਆਪਾਂ ਯੂਜ਼ ਕੀਤੀਆਂ, ਸਾਰੀ ਹਾਜ਼ਮ ਵਾਲੀਆਂ ਚੀਜ਼ਾਂ ਯੂਜ਼ ਕੀਤੀਆਂ ਨੇ, ਕਿਉਂਕਿ ਜਿਵੇਂ ਤੁਸੀਂ ਕੋਈ ਵੀ ਚੀਜ਼ ਖਾਂਦੇ ਹੋ ਤਾਂ ਨਾਲ ਦੀ ਨਾਲ ਤੁਹਾਨੂੰ ਹਾਜ਼ਮ ਵੀ ਆ ਜਾਂਦੀ ਹੈ, ਜਿਹੜੀ ਆਪਣੀ ਸਿਹਤ ਲਈ ਵਧੀਆ ਰਹਿੰਦੀ ਹੈ ਯਾਰ। ਅਤੇ ਉਸ ਤੋਂ ਬਾਅਦ ਇਹਨੂੰ ਮਿਕਸ ਕਰਨ ਤੋਂ ਬਾਅਦ ਇਹਨੂੰ ਆਪਾਂ ਗੁੰਨ ਲੈਣਾ, ਜਿਵੇਂ ਆਪਾਂ ਆਟਾ ਗੁੰਨਦੇ ਉਵੇਂ।
ਆਟੇ ਵਾਂਗੂ, ਨਾ ਜ਼ਿਆਦਾ ਸਖਤ ਤੇ ਨਾ ਜ਼ਿਆਦਾ ਪਤਲਾ।
ਠੀਕ ਹੈ, ਅਤੇ ਦੋਸਤੋ ਇਹਨੂੰ ਠੀਕ ਹੈ ਨਾ, ਓਕੇ। ਅਤੇ ਮਿੱਤਰੋ ਤੁਸੀਂ ਇਹਨੂੰ ਆਟੇ ਵਾਂਗ ਗੁੰਨ ਲੈਣਾ, ਗੁੰਨ ਲਈਏ ਅਤੇ ਨੈਕਸਟ ਪ੍ਰੋਸੈਸ ਤੁਹਾਨੂੰ ਫਿਰ ਦਿਖਾਉਂਦੇ ਹਾਂ ਅੱਗੇ। ਮਿੱਤਰੋ ਆਟਾ ਆਪਣਾ ਗੁੰਨ ਕੇ ਰੈਡੀ ਆ, ਅਤੇ ਉਸ ਤੋਂ ਬਾਅਦ ਜਿਹੜਾ ਨੈਕਸਟ ਸਟੈਪ ਹੋਊਗਾ ਉਹ ਆਪਾਂ ਇਹਨੂੰ ਹਲਕਾ ਜਿਹਾ ਉੱਪਰ ਲਾਵਾਂਗੇ ਆਇਲ। ਆਇਲ ਲਾ ਕੇ ਇਹਨੂੰ ਥੋੜ੍ਹਾ ਜਿਹਾ ਗੁੰਨਾਂਗੇ ਮਾੜਾ ਜਿਹਾ। ਇਹਨੂੰ ਗੁੰਨਣ ਦਾ ਤਰੀਕਾ ਤੁਸੀਂ ਆਪਣੀ ਹਥੇਲੀਆਂ ਨਾਲ ਗੁੰਨ ਸਕਦੇ ਹੋ, ਸਭ ਤੋਂ ਬੈਸਟ ਤਰੀਕਾ ਇਹ ਜਿਹੜਾ ਮਤਲਬ ਪੂੜੀਆਂ ਦਾ।
ਆਟਾ ਐਂ ਹੋਣਾ ਚਾਹੀਦਾ।
ਦੇਖ ਲਓ ਮਿੱਤਰੋ, ਚੈੱਕ ਕਰ ਲਓ, ਨਾ ਬਹੁਤਾ ਸੋਫਟ ਅਤੇ ਨਾ ਬਹੁਤਾ ਕੈੜਾ ਜਿਹਾ, ਨੋਰਮਲ ਜਿਹਾ ਹੋਣਾ ਚਾਹੀਦਾ। ਅਤੇ ਇਹਨੂੰ ਆਪਾਂ ਹੁਣ ਥੋੜ੍ਹੇ ਟਾਈਮ ਲਈ ਮੇਰੇ ਹਿਸਾਬ ਨਾਲ ਰੈਸਟ ਲਈ ਰੱਖਾਂਗੇ।
ਰੱਖ ਦੇਣਾ ਆਪਾਂ ਨੇ ਜਦ ਤੱਕ ਆਪਾਂ ਆਲੂ ਦੀ ਸਬਜ਼ੀ ਬਣਾਵਾਂਗੇ ਨਾਲ।
ਠੀਕ ਹੈ, ਅਤੇ ਨੈਕਸਟ ਸਟੈਪ ਦੇਖਦੇ ਜਾਏ ਮਿੱਤਰੋ, ਜਿਹੜੀ ਆਪਾਂ ਆਲੂ ਦੀ ਸਬਜ਼ੀ ਤਿਆਰ ਕਰਨੀ ਨਾਲ ਉਹ ਅਲੱਗ ਟੇਸਟ ਹੋਊਗਾ, ਅਲੱਗ ਚੀਜ਼ ਹੋਊਗੀ, ਉਹ ਵੀ ਤੁਹਾਨੂੰ ਅੱਗੇ ਰੈਸਪੀ 'ਚ ਦਿਖਾ ਦਿੰਦੇ ਮਿੱਤਰੋ। ਉਹ ਜਿਹੜੀ ਆਪਾਂ ਨਾਲ ਆਲੂਆਂ ਦੀ ਸਬਜ਼ੀ ਕਰਨੀ ਹੈ ਤਿਆਰ, ਉਹਦੇ ਲਈ ਆਪਾਂ ਲਿਆ ਟਮਾਟਰ।
2 ਟਮਾਟਰ, 3 ਹਰੀ ਮਿਰਚਾਂ ਔਰ ਥੋੜ੍ਹਾ ਜਿਹਾ ਅਦਰਕ।
ਠੀਕ ਹੈ, ਓਕੇ, ਅਦਰਕ। ਠੀਕ ਹੈ, ਇਹਨੂੰ ਪਾਵਾਂਗੇ ਆਪਾਂ ਮਿਕਸੀ ਦੇ ਜਾਰ 'ਚ, ਕਿਉਂਕਿ ਇਹਨੂੰ ਆਪਾਂ ਕਰਨਾ ਆਪਣੀ ਸਬਜ਼ੀ ਲਈ ਰੈਡੀ, ਉਹ ਵੀ ਜਾਰ 'ਚ ਮਿਕਸੀ 'ਤੇ ਪਾ ਕੇ ਇਹਨੂੰ ਕਰਾਂਗੇ ਗ੍ਰੈਂਡ।
ਇਹਨੂੰ ਆਪਾਂ ਨੇ
ਆਪਣਾ ਜਿਹੜਾ ਮਿਕਸ ਕੀਤਾ ਸੀਗਾ ਆਪਾਂ ਗ੍ਰੈਂਡ, ਇਹ ਆਪਣਾ ਹੋ ਗਿਆ ਮਿੱਤਰੋ। ਅਤੇ ਉਸ ਤੋਂ ਬਾਅਦ ਨਾਲ ਦੀ ਨਾਲ ਆਪਾਂ ਪਾ ਲਿਆ ਕੜਾਹੀ 'ਚ ਆਇਲ। ਨੈਕਸਟ ਸਟੈਪ ਤੁਹਾਨੂੰ ਦਿਖਾ ਦਿੰਦੇ ਹਾਂ ਮਿੱਤਰੋ ਅੱਗੇ ਕੀ ਯੂਜ਼ ਕਰਨਾ ਹੁਣ ਆਪਾਂ ਨੇ।
ਤੇਲ ਗਰਮ ਹੋਣਾ
ਠੀਕ ਹੈ, ਜਦ ਤੱਕ ਆਪਣਾ ਤੇਲ ਗਰਮ ਹੋ ਜਾਂਦਾ, ਅਤੇ ਉਸ ਤੋਂ ਬਾਅਦ ਆਪਾਂ ਜੋ ਜੋ ਇੰਗਰੀਡੀਐਂਟਸ ਐਡ ਕਰਾਂਗੇ ਤੁਸੀਂ ਚੈੱਕ ਕਰ ਲਿਓ। ਆਇਲ ਆਪਣਾ ਗਰਮ ਹੋ ਚੁੱਕਿਆ। ਸਭ ਤੋਂ ਪਹਿਲੀ ਚੀਜ਼ ਆਪਾਂ ਐਡ ਕਰ ਰਹੇ ਹਾਂ ਇਹਦੇ ਵਿੱਚ ਜੀਰਾ। ਕਿਆ ਹੀ ਬਾਤ ਹੈ, ਅਲੱਗ ਹੀ ਟੇਸਟ ਆਉਣਾ ਹਰ ਇੱਕ ਚੀਜ਼ ਦਾ ਨਾ। ਅਤੇ ਉਸ ਤੋਂ ਬਾਅਦ ਨੈਕਸਟ ਚੀਜ਼ ਆਪਾਂ ਦੇਖਦੇ ਹਾਂ ਕੀ ਐਡ ਕਰਦੇ ਨੇ। ਤੁਸੀਂ ਇਹ ਰੈਸਪੀ ਆਪਣੇ ਘਰੇ ਜ਼ਰੂਰ ਟਰਾਈ ਕਰਿਓ। ਅਤੇ ਉਸ ਤੋਂ ਬਾਅਦ ਜਿਹੜਾ ਆਪਾਂ ਇਹ ਪੇਸਟ ਤਿਆਰ ਕੀਤਾ ਮਿੱਤਰੋ, ਉਹ ਐਡ ਕਰਾਂਗੇ। ਉਸ ਤੋਂ ਬਾਅਦ ਆਪਾਂ ਐਡ ਕਰਾਂਗੇ ਹਲਕਾ ਜਿਹਾ ਵਿੱਚ ਧਨੀਆ ਪਾਊਡਰ, ਇਹ ਵੀ ਆਪਾਂ ਟੇਸਟ ਵਾਸਤੇ ਯੂਜ਼ ਕੀਤਾ।
ਕਸਤੂਰੀ ਮੇਥੀ ਨਾ ਹੈ।
ਅਤੇ ਉਸ ਤੋਂ ਬਾਅਦ ਨੈਕਸਟ ਜਿਹੜਾ ਮਿੱਤਰੋ ਚੀਜ਼ ਆਪਾਂ ਐਡ ਕਰ ਰਹੇ ਹਾਂ, ਉਹ ਵਿੱਚ ਕਰ ਰਹੇ ਹਾਂ ਆਪਾਂ ਕਸ਼ਮੀਰੀ ਲਾਲ ਮਿਰਚ। ਜਿਹੜਾ ਕਲਰ ਆਉਣਾ ਉਹ ਕਸ਼ਮੀਰੀ ਲਾਲ ਮਿਰਚ ਦਾ ਹੀ ਆਉਣਾ ਬੈਸਟ, ਤਾਂ ਕਰਕੇ ਵਿੱਚ ਆਪਾਂ ਇਹ ਐਡ ਕੀਤੀ ਹੈ। ਹਲਕਾ ਜਿਹਾ ਐਡ ਕਰਾਂਗੇ ਵਿੱਚ ਟੇਸਟ ਸਵਾਦ ਅਨੁਸਾਰ ਆਪਣਾ ਨਮਕ, ਅਤੇ ਐਡ ਕਰਾਂਗੇ ਮਿੱਤਰੋ ਹਲਦੀ।
ਥੋੜ੍ਹੀ ਜਿਹੀ ਲਾਲ ਮਿਰਚ।
ਤੇ ਥੋੜ੍ਹੀ ਜਿਹੀ ਮਿੱਤਰੋ ਐਡ ਕਰਤੀ ਆਪਾਂ ਲਾਲ ਮਿਰਚ ਵਿੱਚ ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਮਸਾਲੇ ਨੂੰ ਆਪਣੇ ਭੁੰਨਾਂਗੇ ਹੁਣ। ਕਰੋ ਮਸਾਲੇ ਦਾ ਬਹੁਤ ਹੀ ਵਧੀਆ ਕਲਰ ਆਇਆ। ਤੇ ਆਪਣਾ ਜਿਹੜੀ ਇਸ ਵਿੱਚ ਥੋੜ੍ਹਾ ਜਿਹਾ ਪਾਣੀ ਆਪਾਂ ਐਡ ਕਰਿਆ ਵਿੱਚ ਮਸਾਲਾ ਭੁੰਨਣ ਵਾਸਤੇ ਆਪਣਾ।
ਵਿੱਚ ਆਲੂ ਪਾ
ਤੇ ਮੋਸਟਲੀ ਆਪਣਾ ਜਿਹੜਾ ਮਸਾਲਾ ਭੁੰਨ ਕੇ ਰੈਡੀ ਹੈ। ਵਿੱਚ ਆਪਾਂ ਐਡ ਕਰ ਰਹੇ ਹਾਂ ਆਲੂ।
ਉਬਲੇ ਹੋਏ।
ਇਹ ਆਪਾਂ ਆਲੂ ਮਤਲਬ ਉਬਾਲੇ ਹੋਏ ਸੀਗੇ, ਉਬਾਲ ਕੇ ਇਹਨਾਂ ਨੂੰ ਆਪਾਂ ਚਾਕੂ ਨਾਲ ਹੀ ਕੱਟ ਲਿਆ ਸੀਗਾ, ਹਲਕੇ ਹਲਕੇ ਮਤਲਬ ਚ ਕੱਟ ਕੇ। ਤੇ ਹੁਣ ਇਸ ਤੋਂ ਬਾਅਦ ਆਪਾਂ ਨੂੰ ਐਡ ਕਰਤੇ ਆਲੂ ਵਿੱਚ। ਬਾਕੀ ਤੁਸੀਂ ਛੋਲੇ ਪੂੜੀਆਂ ਕਾਫੀ ਵਾਰ ਤੁਸੀਂ ਖਾਧੀ ਹੋਊਗੀ ਅਲੱਗ-ਅਲੱਗ ਡਿਫਰੈਂਟ ਡਿਫਰੈਂਟ ਟਾਈਪ ਦੀ, ਤੇ ਅੱਜ ਜਿਹੜੀ ਦਾਲ ਆਲੂ ਪੂਰੀ ਆ ਇਹ ਤੁਹਾਨੂੰ ਦੇਖਣ ਨੂੰ ਮਿਲੀ ਹੈ ਰੈਸਪੀ। ਆਪਣੇ ਘਰੇ ਜ਼ਰੂਰ ਟਰਾਈ ਕਰਿਓ, ਮੈਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ। ਡਿਫਰੈਂਟ ਰੈਸਪੀ ਆ, ਡਿਫਰੈਂਟ ਸਟਾਈਲ ਆ, ਯੂਨੀਕ ਜਿਹਾ ਤਰੀਕਾ ਬਣਾਉਣ ਦਾ। ਬਣਾਇਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ, ਜਿਹਦੇ ਨਾਲ ਸਾਨੂੰ ਐਪਰੀਸ਼ੀਏਟ ਹੋਈ ਹੈ ਕਿ ਹਾਂ ਸਾਨੂੰ ਜਿਹੜੀ ਸਾਡੀ ਵੀਡੀਓ ਤੁਸੀਂ ਵਧੀਆ ਤਰੀਕੇ ਨਾਲ ਵੇਖਦੇ ਹੋ। ਤੇ ਹਰ ਇੱਕ ਚੀਜ਼ ਦਾ ਅਲੱਗ-ਅਲੱਗ ਪ੍ਰੋਸੈਸ ਹੁੰਦਾ ਬਣਾਉਣ ਦਾ, ਆਪਣੇ ਆਪਣੇ ਤਰੀਕੇ ਨੇ, ਤਰੀਕਾ ਬਣਾਉਣਾ ਬਹੁਤ ਜ਼ਰੂਰੀ ਆ। ਇਸ ਤੋਂ ਬਾਅਦ ਨੈਕਸਟ ਸਟੈਪ ਜਿਹੜਾ ਵਿੱਚ ਐਡ ਕਰ ਰਹੇ ਆ ਟੇਸਟ ਵਾਸਤੇ, ਰੰਗਤ ਵਾਸਤੇ ਸਬਜ਼ੀ ਦੀ, ਉਹ ਐਡ ਹੋ ਗਈ ਵਿੱਚ ਮਿੱਤਰੋ ਕਸਤੂਰੀ ਮੇਥੀ। ਕ੍ਰਸ਼ ਕਰਕੇ ਆਪਾਂ ਕਸਤੂਰੀ ਉੱਪਰ ਥੋੜ੍ਹੀ ਜਿਹੀ ਉਹ ਕਰਾਂਗੇ। ਤੇ ਲਓ ਜੀ, ਵਿੱਚ ਹਲਕਾ ਜਿਹਾ ਐਡ ਕਰਿਆ ਪਾਣੀ ਇਹਨੂੰ ਪਕਾਉਣ ਵਾਸਤੇ। ਲਓ ਜੀ, ਮੋਸਟਲੀ ਜੋ ਆਪਾਂ ਸਬਜ਼ੀ 'ਚ ਐਡ ਕਰਨਾ ਸੀ ਸਭ ਕੁਛ ਕਰ ਚੁੱਕੇ ਹਾਂ। ਤੇ then ਹੁਣ ਆਪਾਂ ਵੇਟ ਕਰਦੇ ਹਾਂ, ਆਪਣੀ ਸਬਜ਼ੀ ਬਣ ਕੇ ਰੈਡੀ ਹੋ ਜਾਂਦੀ ਹੈ।
ਇੱਕ ਚੀਜ਼ ਰਹਿੰਦੀ ਆ,
ਹੋਰ ਕੀ ਰਹਿ ਗਿਆ ਵਿੱਚ?
ਸਭ ਤੋਂ ਜ਼ਰੂਰੀ ਆ, ਮੈਂ ਸਬਜ਼ੀ ਦੀ ਜਾਨ ਆ ਉਹ।
ਲਓ ਜੀ, ਲਓ ਜੀ, ਸਭ ਤੋਂ ਇੱਕ ਅਲੱਗ ਚੀਜ਼ ਵੀ ਰਹਿ ਰਹੀ ਹੈ ਤੇ ਉਹ ਵੀ ਤੁਹਾਨੂੰ ਦੱਸ ਦਿੰਦੇ ਹਾਂ।
ਮੰਨਿਆ ਬਣਾਉਂਦੇ ਆ।
ਜਿਹੜੀ ਮੰਮੀ ਨੇ ਦੱਸਦੇ ਪਏ ਨੇ ਕਿ ਸਬਜ਼ੀ ਲਈ ਸਭ ਤੋਂ ਡਿਫਰੈਂਟ ਚੀਜ਼ ਆ, ਮਤਲਬ ਡਿਫਰੈਂਟ ਕੀ ਆ, ਟੇਸਟ ਆ ਜਿਹੜਾ ਅਸਲੀ ਟੇਸਟ ਉਹ ਆ, ਉਹ ਇਹਨਾਂ ਨੇ ਹਲੇ ਦਿਖਾਉਣਗੇ ਤੁਹਾਨੂੰ ਅੱਗੇ, ਦੇਖਿਓ। ਫਿਰ ਇਹਨੇ ਹਲੇ ਆਪਣੀ ਸਬਜ਼ੀ ਥੋੜ੍ਹੀ ਜਿਹੀ ਬਣਦੀ ਹੈ, ਪਾਣੀ ਐਡ ਕਰ ਲਿਓ ਕਿਉਂਕਿ ਸੁੱਕੀ ਸੁੱਕੀ ਸਬਜ਼ੀ ਨਹੀਂ ਵਧੀਆ ਲੱਗਣੀ, ਥੋੜ੍ਹੀ ਜਿਹੀ ਗ੍ਰੇਵੀ ਆ ਤਰੀ ਹੋਣੀ ਜ਼ਰੂਰੀ ਆ। ਮਿੱਤਰੋ, ਜਿਹੜੀ ਚੀਜ਼ ਮੰਮੀ ਨੇ ਕਹਿੰਦੇ ਪਏ ਸੀਗੇ ਪੁੱਛ ਲੈਂਦੇ ਹਾਂ, ਜਿਹੜੇ ਕਹਿੰਦੇ ਸਬਜ਼ੀ ਦੀ ਜਾਨ ਆ। ਬਾਕੀ ਹੁਣ ਇਹ ਚੀਜ਼ ਇਹਨਾਂ ਤੋਂ ਪੁੱਛਦੇ ਆ ਕਿ ਇਹ ਐਡ ਕੀ ਕਰਨਾ ਚਾਹੁੰਦੇ ਨੇ ਵਿੱਚ, ਕੀ ਐਡ ਕਰੋਗੇ ਜੀ ਵਿੱਚ ਹੁਣ?
ਪਹਿਲਾਂ ਤਾਂ ਤੜਕਾ ਲਾਵਾਂਗੇ ਆਪਾਂ ਇਹਨੂੰ, ਬੇਸਨ ਭੁੰਨਾਂਗੇ ਇਹਦੇ ਵਿੱਚ।
ਪਤਾ ਨਹੀਂ ਮਿੱਤਰੋ। ਅੱਛਾ
ਇੱਕ ਚਮਚ ਦੇਸੀ ਘੀ ਪਾ ਕੇ ਉਹਦੇ ਵਿੱਚ ਅਸੀਂ ਇੱਕ ਚਮਚ ਹੀ ਬੇਸਨ ਪਾਵਾਂਗੇ।
ਠੀਕ ਹੈ, ਕਿਆ ਬਾਤ ਹੈ ਮਿੱਤਰੋ। ਹੁਣ ਮੈਨੂੰ ਨਹੀਂ ਇਹ ਚੀਜ਼ ਬਾਰੇ ਪਤਾ ਕਿ ਇਹਨਾਂ ਨੇ ਕੀ ਮਤਲਬ ਕੋਈ ਡਿਫਰੈਂਟ ਚੀਜ਼ ਕਹਿੰਦੇ ਪਏ ਨੇ। ਲਓ ਜੀ, ਬੇਸਣ ਦਾ ਇੱਕ ਚਮਚਾ ਐਡ ਕਰਤਾ ਇਹਨਾਂ ਨੇ ਵਿੱਚ, ਤੇ ਇਹ ਕਹਿੰਦੇ ਪਏ ਨੇ ਕਿ ਸਬਜ਼ੀ ਦੀ ਜਾਨ ਆ, ਤੁਸੀਂ ਇਹਦੇ ਖਾ ਕੇ ਦੇਖਿਓ। ਇਹਨਾਂ ਦਾ ਕਹਿਣਾ ਇਹ ਆ ਕਿ ਸਬਜ਼ੀ ਤੁਸੀਂ ਖਾ ਕੇ ਦੇਖਿਓ, ਤੁਸੀਂ ਯਾਦ ਕਰਨੀ ਕਿ ਇਹੋ ਜਿਹੀ ਸਬਜ਼ੀ ਹੋਵੇ ਤਾਂ ਖਾਧੀ ਨਹੀਂ ਕਦੇ। ਲਓ ਜੀ,
ਇਹ ਆਪਾਂ ਪਹਿਲਾਂ ਵੀ ਭੁੰਨ ਸਕਦੇ ਹਾਂ, ਪਹਿਲਾਂ ਵੀ ਭੁੰਨ ਸਕਦੇ ਹਾਂ, ਪਰ ਨਹੀਂ ਜੇ ਉਹ 'ਚ ਮਸਾਲੇ ਵਿੱਚ ਚੰਗੀ ਤਰ੍ਹਾਂ ਨਹੀਂ ਭੁੰਨਿਆ ਜਾਂਦਾ, ਇਸ ਕਰਕੇ ਅਸੀਂ ਇਹਨੂੰ ਅਲੱਗ ਭੁੰਨਾਂਗੇ ਤਾਂ ਕਿ ਬੇਸਨ ਸਾਡਾ ਚੰਗੀ ਤਰ੍ਹਾਂ ਭੁੰਨਿਆ ਜਾਵੇ।
ਓਕੇ, ਠੀਕ ਹੈ, ਠੀਕ ਹੈ ਜੀ। ਤੇ ਨਾਲ ਹੀ ਆਪਣੀ ਸਬਜ਼ੀ ਵੀ ਇੱਧਰ ਰਿੱਝੀ ਜਾਂਦੀ ਹੈ। ਇਹ ਚੀਜ਼ ਮਿੱਤਰੋ ਇਹੀ ਯੂਨੀਕ ਚੀਜ਼ ਆ ਜਿਹਨੂੰ ਕਹਿੰਦੇ ਸਬਜ਼ੀ ਦੀ ਜਾਨ ਆ, ਤੇ ਇਹ ਤਰੀਕਾ ਤੁਸੀਂ ਜ਼ਰੂਰ ਅਪਣਾਉਣਾ, ਇਹ ਡਿਫਰੈਂਟ ਟੇਸਟ ਹੋਊਗਾ ਇੱਕ, ਤੇ ਦੇਖਿਓ ਹੁਣ ਅੱਗੇ।
ਜਿਵੇਂ ਜਿੰਨਾ ਤੁਹਾਨੂੰ ਲੱਗੇ ਘੀ ਦੇ ਅਕੋਰਡਿੰਗ ਤੁਸੀਂ ਬੇਸਣ ਘੱਟ ਵੱਧ ਤੁਸੀਂ ਆਪਣਾ ਕਰ ਸਕਦੇ ਹੋ, ਤਾਂ ਤੁਹਾਡੀ ਆਪਣੀ ਚੋਇਸ ਆ। ਅਤੇ ਇਹ ਤਰੀਕਾ ਜ਼ਰੂਰ ਅਪਣਾ ਕੇ ਦੇਖਿਓ, ਇਹਨਾਂ ਦਾ ਐਕਸਪੀਰੀਅੰਸ ਆ ਅਤੇ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ, ਰੈਸਪੀ ਸ਼ੇਅਰ ਕਰ ਰਹੇ ਹਾਂ, ਤਾਂ then ਤੁਸੀਂ ਆਪਣੇ ਘਰੇ ਜ਼ਰੂਰ ਟਰਾਈ ਕਰਨੀ ਹੈ। ਕਹਿੰਦੇ ਪਏ ਨੇ ਕਿ ਹਾਂ, ਇਹ ਚੀਜ਼ ਨਾਲ ਤੁਸੀਂ ਸਬਜ਼ੀ ਖਾਓਗੇ ਤਾਂ ਉਂਗਲਾਂ ਚੱਟਦੇ ਰਹਿ ਜਾਓਗੇ, ਅਤੇ ਅੱਜ ਫਿਰ ਉਹੀ ਗੱਲ ਹੋ ਜਾਣੀ ਹੈ, ਦੇਖਦੇ ਹਾਂ ਹੁਣ। ਉਹ ਜਿਹੜੀ ਆਪਾਂ ਚੀਜ਼ ਸਬਜ਼ੀ 'ਚ ਐਡ ਕਰਨੀ ਸੀਗੀ, ਆਪਣੀ ਜਿਹੜੀ ਲਾਸਟ ਮਤਲਬ ਇੰਪੋਰਟੈਂਟ ਚੀਜ਼ ਸੀਗੀ, ਆਪਣਾ ਬੇਸਣ ਦੇਸੀ ਘੀ 'ਚ ਭੁੰਨ ਕੇ ਰੈਡੀ ਆ, ਇਹਨੂੰ ਆਪਾਂ ਐਡ ਕਰਨ ਜਾ ਰਹੇ ਹਾਂ। ਕਿਆ ਬਾਤ ਹੈ, ਚੈੱਕ ਕਰੋ। ਇਹ ਆ ਮਿੱਤਰੋ ਟੇਸਟ, ਤੁਸੀਂ ਖਾਓਗੇ ਤਾਂ ਤੁਸੀਂ ਸਾਨੂੰ ਯਾਦ ਕਰੋਗੇ ਵੀ ਹਾਂ, ਇਹ ਰੈਸਪੀ ਮੀਤ ਹਰਪ੍ਰੀਤ ਦੇ ਬਲੌਗ ਤੇ ਚੈਨਲ 'ਤੇ ਤੁਸੀਂ ਦੇਖੀ ਸੀਗੀ, ਡਿਫਰੈਂਟ ਟੇਸਟ। ਇਹ ਜਿੱਦਾਂ ਤੁਹਾਨੂੰ ਕੋਈ ਨਹੀਂ ਦੱਸੂਗਾ। ਆਹੀ ਰੈਸਪੀ ਬਣਾ ਕੇ ਬਾਹਰ ਕੀ ਆ ਆਲੂ ਵੇਚਦਾ ਪਿਆ ਵਿਚਾਰਾ। ਤੇ ਇੱਕ ਚੀਜ਼ ਤੁਹਾਨੂੰ ਹੋਰ ਦੱਸ ਦਿੰਦਾ ਮਿੱਤਰੋ, ਅੱਜ ਰੈਗੂਲਰਲੀ ਮੀਂਹ ਪੈਂਦਾ ਪਿਆ, ਮੈਂ ਤੁਹਾਨੂੰ ਕੈਮਰੇ ਦਿਖਾਉਣਾ ਕਿਉਂਕਿ ਬਾਹਰ ਤਾਂ ਮੀਂਹ ਪਈ ਜਾਂਦਾ, ਮੈਂ ਤੁਹਾਨੂੰ ਕੈਮਰੇ ਦਿਖਾਉਣਾ। ਤੇ ਅੱਜ ਦਾਲ ਪੂੜੀ ਆਲੂ ਖਾਣ ਦਾ ਜਿਹੜਾ ਅਨਾਰਾ ਨਜ਼ਾਰਾ ਆ ਜਾਣਾ, ਅਨਾਰਾ ਕਹਿਣ ਲੱਗੇ ਸੀ, ਸੌਰੀ, ਨਜ਼ਾਰਾ ਆ ਜਾਣਾ ਕਿਉਂਕਿ ਮੀਂਹ ਵਾਲਾ ਮੌਸਮ ਆ। ਤੇ ਇਹ ਚੀਜ਼ ਵਿੱਚ ਐਡ ਕਰਨ ਤੋਂ ਬਾਅਦ ਟੇਸਟ ਇੱਕ ਨੰਬਰ ਆਉਣਾ ਮਿੱਤਰੋ, ਦੇਖਿਓ। ਘੈਂਟ ਘੈਂਟ ਰੈਸਪੀਆਂ ਦੇਖਣ ਲਈ ਮਿੱਤਰੋ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਸਾਡੇ ਚੈਨਲ 'ਤੇ ਤੁਹਾਨੂੰ ਇਹੋ ਜਿਹੀਆਂ ਯੂਨੀਕ ਤੇ ਘੈਂਟ ਰੈਸਪੀਆਂ ਮਿਲਦੀਆਂ ਰਹਿਣਗੀਆਂ। ਤੇ ਜਿਹੜਾ ਨੈਕਸਟ ਇੱਕ ਚੀਜ਼ ਆਪਾਂ ਜਿਹੜੀ ਲਾਸਟ ਸਬਜ਼ੀ ਦੀ ਜਾਨ ਸੀਗੀ, ਜਿਹਨੂੰ ਸਵਾਦ ਅਸਲੀ ਸਵਾਦ ਚਾਹੀਦਾ ਸੀ, ਉਹ ਚੀਜ਼ ਆਪਾਂ ਵਿੱਚ ਐਡ ਕਰਤੀ। ਤੁਸੀਂ ਰੰਗਤ ਵੀ ਚੈੱਕ ਕਰ ਲਓ ਸਬਜ਼ੀ ਦੀ, ਸਬਜ਼ੀ ਬਣ ਕੇ ਆਪਣੀ ਰੈਡੀ ਹੈ। ਬਸ ਇੱਕ ਲਾਸਟ ਚੀਜ਼ ਰਹਿ ਗਈ ਜਿਹੜੀ ਇਹਦੀ ਸਜਾਵਟ ਨੂੰ ਚਾਰ ਚੰਨ ਲਾ ਦੇਣੇ ਆ, ਦੁੱਗਣੀ ਦੁੱਗਣੀ ਕਰ ਦੇਣੀ ਆ ਇਹਦੀ। ਅਤੇ ਉਹ ਚੀਜ਼ ਤੁਹਾਨੂੰ ਅੱਗੇ ਦਿਖਾਉਂਦੇ ਹਾਂ। ਲਾਸਟ ਚੀਜ਼ ਰਹਿ ਗਈ ਆ, ਦੇਖਿਓ ਹੁਣ ਅੱਗੇ। ਚੀਜ਼ ਬਣਾਉਣੀ ਆ, ਘਰੇ ਖਾਣੀ ਆ ਤਾਂ ਵਧੀਆ ਹੀ ਹੋਣੀ ਚਾਹੀਦੀ ਆ। ਅਤੇ ਬਸ ਲਾਸਟ ਚੀਜ਼ ਆ, ਹੁਣ ਦੇਖਿਓ ਤੁਸੀਂ
ਲਓ ਜੀ,
ਉਹਦੇ ਨਾਲ ਸਬਜ਼ੀ 'ਚ ਕਿਆ ਬਾਤ ਆ। ਲਓ ਜੀ ਚੈੱਕ ਕਰੋ ਮਿੱਤਰੋ, ਉੱਪਰ ਹੋ ਗਈ ਬਰਸਾਤ ਧਨੀਏ ਦੀ, ਚੈੱਕ ਕਰੋ ਹੁਣ।
ਗੈਸ ਫਲੇਮ ਆਫ ਕਰ ਦਿਓ।
ਅਤੇ ਗੈਸ ਆਪਾਂ ਆਫ ਕਰ ਦੇਣਾ। ਇਹ ਆਪਣੀ ਸਬਜ਼ੀ ਸਪੈਸ਼ਲ ਸਬਜ਼ੀ ਬਣ ਕੇ ਆਪਣੀ ਰੈਡੀ ਆ। ਅਤੇ ਇਸ ਤੋਂ ਨੈਕਸਟ ਸਟੈਪ ਮਿੱਤਰੋ ਜਿਹੜਾ ਆਪਣਾ ਹੁਣ ਜਾਊਗਾ, ਉਹ ਹੁਣ ਜਾਣਾ ਆਪਣਾ ਪੂੜੀਆਂ ਦਾ, ਜਿਹੜੀ ਆਪਾਂ ਦਾਲ 'ਚ ਭਿਓ ਕੇ ਰੱਖੀ ਰਾਤੀ ਪੀਸੀ ਸੀ, ਉਹ 'ਚ ਆਟਾ ਐਡ ਕੀਤਾ, ਸੂਜੀ ਐਡ ਕੀਤੀ, ਡਿਫਰੈਂਟ ਦਾ ਟੇਸਟ ਹੋਊਗਾ। ਇਸ ਤੋਂ ਬਾਅਦ ਉਹਦੀ ਵਾਰੀ ਸਬਜ਼ੀ ਆਪਣੀ ਬਣ ਕੇ ਰੈਡੀ ਆ, ਤੁਸੀਂ ਚੈੱਕ ਕਰ ਲਓ ਇੱਕ ਵਾਰੀ। ਆਪਣੇ ਘਰੇ ਜ਼ਰੂਰ ਟਰਾਈ ਕਰਿਓ, ਸਾਨੂੰ ਕਮੈਂਟ 'ਚ ਜ਼ਰੂਰ ਐਪਰੀਸ਼ੀਏਟ ਕਰਿਆ ਕਰੋ, ਪਲੀਜ਼ ਐਪਰੀਸ਼ੀਏਟ ਕਰ ਦਿਆ ਕਰੋ, ਸਾਨੂੰ ਪਤਾ ਲੱਗਦਾ ਕਿ ਸਾਡੀ ਰੈਸਪੀ ਤੁਹਾਨੂੰ ਕਿਵੇਂ ਦੀ ਲੱਗੀ ਆ। ਤੋਂ ਆਪਾਂ ਜਿਹੜੀ ਆਪਣੀ ਸਬਜ਼ੀ ਸੀਗੀ ਆਪਾਂ ਉਹਨੂੰ ਸਰਵ ਕਰਨ ਲਈ ਮਤਲਬ ਸਭ ਤੋਂ ਪਹਿਲਾਂ ਡੈਡੀ ਨੂੰ ਦੇ ਦਿੰਦੇ ਖਾਣ ਵਾਸਤੇ। ਇਹ ਆਪਣੀ ਸਬਜ਼ੀ ਆ ਗਈ, ਨਾਲ ਪਿਆਜ਼ ਰੱਖਦੇ ਅਤੇ ਆਪਣੀ ਪੂੜੀਆਂ ਬਣਨ ਲਈ ਤਿਆਰ ਨੇ। ਕੜਾਹੀ ਆਪਾਂ ਰੱਖਤੀ, ਵਿੱਚ ਕਰਾਂਗੇ ਆਪਾਂ ਘੀ ਆਪਣਾ ਜੋ ਤੇਲ ਆਪਾਂ ਯੂਜ਼ ਕਰਨਾ ਪੂਰੀਆਂ ਤਲਣ ਲਈ। ਪੂੜੀਆਂ, ਪੂਰੀਆਂ ਨਹੀਂ ਪੂੜੀਆਂ, ਇਹ ਡਿਫਰੈਂਟ ਨੇ, ਦਾਲ ਵਾਲੀ ਪੂੜੀਆਂ ਨੇ। ਅਤੇ ਚੈੱਕ ਕਰਿਓ ਤੁਸੀਂ, ਆਪਣਾ ਤੇਲ ਵੀ ਰੈਡੀ ਆ, ਗਰਮ ਹੋ ਜੇ ਤੁਹਾਨੂੰ ਉਹ ਤੋਂ ਬਾਅਦ ਦਿਖਾਉਂਦੇ ਹਾਂ ਕਿਵੇਂ ਦੀ ਬਣ ਕੇ ਆਉਂਦੀ ਹੈ ਬਾਹਰ, ਕਿਵੇਂ ਦੀ ਟੇਸਟ ਹੁੰਦਾ, ਤੁਹਾਨੂੰ ਉਹ ਵੀ ਕਰਕੇ ਦਿਖਾਵਾਂਗੇ। ਬੜਾ ਘੈਂਟ ਹੋਇਆ ਬਾਹਰ ਮੀਂਹ ਪਈ ਜਾਂਦਾ, ਚੈੱਕ ਕਰੋ ਮੀਂਹ ਵਾਲਾ ਮੌਸਮ ਆ, ਪਿੱਛੇ ਇੱਧਰ ਪਾਣੀ, ਇਹ ਗਲੀ ਥੋੜ੍ਹੀ ਇੱਦਾਂ ਹੀ ਆ ਅਤੇ ਇੱਧਰ ਵੀ ਪਾਣੀ ਪੂਣੀ ਖੜ੍ਹਿਆ।
ਬਾਹਰ ਬਾਰਿਸ਼ ਹੋਈ ਜਾਂਦੀ ਹੈ ਤੇ ਅੱਜ ਦਾਲ ਪੂੜੀ ਜਿਹੜੀ ਬਣ ਰਹੀ ਆ ਸਪੈਸ਼ਲ, ਖਾਣ ਦਾ ਨਜ਼ਾਰਾ ਹੀ ਵੱਖਰਾ ਹੋਊਗਾ। ਪੂੜੀਆਂ ਆਪਣੀਆਂ ਲੱਗ ਗਈਆਂ ਵੇਲਣ, ਤੇਲ ਵੀ ਆਪਣਾ ਰੈਡੀ ਆ, ਗਰਮ ਹੁੰਦਾ ਪਿਆ। ਪੂੜੀਆਂ ਦੀ ਤਿਆਰੀ ਆ ਵੇਲਣ ਦੀ। ਤੇਲ ਆਪਣਾ ਗਰਮ ਹੋ ਗਿਆ ਸੀਗਾ ਤੇ ਪਹਿਲੀ ਪੂਰੀ ਆਪਾਂ ਪਾਈ ਹੈ ਵਿੱਚ ਤੇਲ ਦੇ। ਚੈੱਕ ਕਰੋ, ਦੇਖਦੇ ਹਾਂ ਫਿਰ ਹੁਣ ਕਿੱਦਾਂ ਦੀ ਬਣ ਕੇ ਰੈਡੀ ਹੁੰਦੀ ਹੈ। ਕਿਆ ਬਾਤ ਹੈ! ਪੂਰੀਆਂ ਤਾਂ ਹੋਰ ਵੀ ਵਾਧੂ ਖਾਧੀਆਂ, ਤੁਸੀਂ ਇਹ ਵਾਲੀ ਪੂਰੀ ਖਾ ਕੇ ਦੇਖਿਓ ਫਿਰ। ਆਪਾਂ ਵਿੱਚ ਐਡ ਕੀਤੀਆਂ ਸੀ ਸਾਰੀਆਂ, ਦੇਖੋ ਐਨ ਉੱਪਰ ਦਿਖਦੀਆਂ ਪਈਆਂ ਨੇ ਪੂੜੀ 'ਚ। ਜੀ ਮਿੱਤਰੋ, ਦੂਜੀ ਪੂੜੀ ਆਪਣੀ ਫੇਰ ਤੇਲ ਦੇ ਵਿੱਚ। ਦੇਖੋ ਜੀ, ਪ੍ਰੋਪਰ ਫੁੱਲ ਕੇ ਪੂੜੀ ਆਪਣੀ ਬਾਹਰ ਆ ਗਈ। ਜਦ ਤੱਕ ਇਹ ਪੂੜੀਆਂ ਫੁੱਲਣ ਨਾ, ਤਦ ਤੱਕ ਵਧੀਆ ਨਹੀਂ ਬਣਦੀ। ਲਓ ਜੀ, ਚੈੱਕ ਕਰੋ ਕਲਰ। ਆਪਾਂ ਵੀ ਕਰ ਲਈਏ ਟੇਸਟ, ਇੱਕ ਵਾਰੀ ਦੇਖਦੇ ਹਾਂ ਖਾ ਕੇ ਕਿਵੇਂ ਦੀ ਬਣੀ ਆ। ਸਭ ਤੋਂ ਪਹਿਲਾਂ ਆਪਾਂ ਕਰਦੇ ਹਾਂ ਟੇਸਟ ਸਬਜ਼ੀ ਨੂੰ। ਉਮੀਦ ਘੈਂਟ ਬਣੀ ਆ, ਇੱਕ ਨੰਬਰ। ਹੁਣ ਪੂੜੀ ਨਾਲ ਕਰ ਲਈਏ ਪਹਿਲਾਂ ਟੇਸਟ। ਯਾਰ, ਪੂੜੀ ਦਾ ਅਲੱਗ ਟੇਸਟ ਆ ਰਿਹਾ, ਸਬਜ਼ੀ ਦਾ ਟੇਸਟ ਹੀ ਡਿਫਰੈਂਟ ਆ। ਇੱਕ ਨੰਬਰ ਗੱਲਬਾਤ ਬਣੀ ਹੈ ਤੇ ਜਿੰਨੀਆਂ ਚੀਜ਼ਾਂ ਵਿੱਚ ਐਡ ਕਰੀ ਨੇ, ਕੱਲੀ ਕੱਲੀ ਚੀਜ਼ ਦਾ ਟੇਸਟ ਆ ਰਿਹਾ ਤੇ ਪਤਾ ਲੱਗ ਰਿਹਾ ਕਿ ਕੀ ਕੀ ਚੀਜ਼ ਐਡ ਹੋਈ ਆ। ਸਵਾਦ ਤਾਂ ਹੀ ਆਉਂਦਾ ਬਣਾਉਣ ਦਾ ਤੇ ਖਾਣ ਦਾ, ਜਿੰਨੀਆਂ ਚੀਜ਼ਾਂ ਆਪਾਂ ਐਡ ਕਰੀ ਉਨੀ ਚੀਜ਼ਾਂ ਦਾ ਸਵਾਦ ਆਉਣਾ ਚਾਹੀਦਾ। ਤੇ ਮਿੱਤਰੋ, ਘੈਂਟ ਰੈਸਪੀ ਆ, ਜ਼ਰੂਰ ਸ਼ੇਅਰ ਆਪਣੇ ਘਰੇ ਜ਼ਰੂਰ ਬਣਾਇਓ, ਆਪਣਾ ਘਰੇ ਬਣਾ ਕੇ ਜ਼ਰੂਰ ਖਾਇਓ ਤੇ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਘੈਂਟ ਘੈਂਟ ਵੀਡੀਓ ਦੇਖਣ ਲਈ। ਤੇ ਨੈਕਸਟ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ, ਰੈਸਪੀ ਕਿੱਦਾਂ ਦੀ ਲੱਗੀ। ਤੇ ਮਿਲਦੇ ਹਾਂ ਕਿਸੇ next vlog. Till then, bye, take care, have a nice day. Channel ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਹਾਂ ਕਿਸੇ next vlog. Till then, bye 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 bye.